ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਮੈਂ ਇੱਕ ਗੁਰਦੁਆਰਾ ਦਿਖਾਉਂਦਾ ਜੀ। ਇਹ ਸਾਡੇ ਲਾਗੇ ਲਾਗੇ ਬਹੁਤ ਮਸ਼ਹੂਰ ਗੁਰਦੁਆਰਾ ਆ। ਦੇਖੋ ਜੀ, ਘੱਟੋ ਘੱਟ ਨਹੀਂ ਇਹ ਚੌਂ ਪੰਜਾਂ ਖੱਤਿਆਂ ਦੇ ਵਿੱਚ ਹੈ ਜੀ। ਇਹਨੂੰ ਸ਼ਹੀਦਾਂ ਦਾ ਗੁਰਦੁਆਰਾ ਕਹਿ ਦਿੰਦੇ ਜੀ ਇਹਨੂੰ। ਇਹ ਸ਼ਹੀਦਾਂ ਦਾ ਜੀ ਗੁਰਦੁਆਰਾ ਆ ਜੀ। ਦੇਖੋ ਕਿੰਨਾ ਵਧੀਆ ਹੋਇਆ ਬਣਿਆ। ਤੁਹਾਨੂੰ ਮੈਂ ਅੰਦਰੋਂ ਵੀ ਦਿਖਾ ਲੂੰਗਾ, ਪਰ ਹੋਰ ਵੀਡੀਓ 'ਚ ਦਿਖਾ ਲੂੰਗਾ ਤੁਹਾਨੂੰ। ਪਹਿਲਾਂ ਬਾਹਰਲਾ ਵਿਊ ਦਿਖਾਲਦਾ ਮੈਂ ਤੁਹਾਨੂੰ ਇਹਦਾ। ਬਹੁਤ ਸੋਹਣਾ ਬਣਿਆ ਜੀ ਗੁਰਦੁਆਰਾ ਅੰਦਰੋਂ ਵੀ। ਹਲੇ ਬਾਹਰਲਾ ਵਿਊ ਤੁਹਾਨੂੰ ਦਿਖਾ ਲੈਣਾ ਇਹਦਾ। ਤਿੰਨ ਮੰਜ਼ਲੀ ਜੀ ਬਣਾਇਆ ਹੋਇਆ ਇਹ। ਇਹਦਾ ਸਾਰਾ ਇਤਿਹਾਸ ਮੈਂ ਤੁਹਾਨੂੰ ਦੱਸੂੰਗਾ ਜੇ ਇਸ ਵੀਡੀਓ 'ਤੇ ਘੱਟੋ ਘੱਟ 10,000 ਵਿਊ ਆ ਗਿਆ ਤਾਂ ਮੈਂ ਤੁਹਾਨੂੰ ਇਤਿਹਾਸ ਵੀ ਦੱਸੂੰ, ਤੁਹਾਨੂੰ ਅੰਦਰੋਂ ਵੀ ਤੁਹਾਨੂੰ ਦਿਖਾ ਲੂੰਗਾ ਸਾਰਾ ਹੀ ਗੁਰਦੁਆਰਾ। ਦੇਖੋ ਤਾਂ ਕਿੰਨਾ ਵਧੀਆ ਬਣਿਆ ਜੀ। ਇੱਥੇ ਆ ਕੇ ਸਕੂਨ ਮਿਲ ਜਾਂਦਾ ਜੀ। ਆਹ ਪਾਰਕਿੰਗ ਹੈ ਜੀ ਇਹਦੀ, ਗੁਰਦੁਆਰੇ ਦੀ। ਦੇਖੋ ਫੁੱਲ ਕਿੰਨੇ ਸੋਹਣੇ ਸੋਹਣੇ ਲੱਗੇ ਆ, ਬਹੁਤ ਵਧੀਆ। ਇਹ ਪਾਰਕਿੰਗ ਹੀ ਆ ਸਾਰੀ ਇੱਥੇ ਜੀ। ਜਦੋਂ ਇੱਥੇ ਮੇਲਾ ਹੁੰਦਾ ਆ, ਇੱਥੇ ਸਾਰੀਆਂ ਦੁਕਾਨਾਂ ਦਕੂਨਾਂ ਜੋ ਵੀ ਖਿਡੌਣੇ ਵਾਲੀਆਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੁੰਦੀਆਂ। ਚਲੋ, ਅੱਜ ਦੀ ਵੀਡੀਓ ਇੰਨੀ ਕੁ ਸੀ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਜੀ ਚੈਨਲ ਨੂੰ।